ਪੰਜਾਬ ਦੇ ਵਿਦਿਆਰਥੀਆਂ ਦੇ ਨਾਲ ਪੰਜਾਬ ਦੀ ਆਮ ਆਦਮੀ ਪਾਰਟੀ ਧੋਖਾ ਕਰ ਰਹੀ ਹੈ ਉਹਨਾਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਆਪਣੀ ਫੋਟੋ ਚਮਕਾਨ ਵੱਸੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਸਿੱਖਿਆ ਦੇ ਨਾਲ ਖਿਲਵਾੜ ਕਰ ਰਹੇ ਹੈ ਬੱਚਿਆਂ ਸਕੂਲਾਂ ਚ ਛੁੱਟੀ ਦੇਤੀ ਗਈ ਏ ਤੁਗਲਕੀ ਫਰਮਾਨ ਇਹ ਸਰਕਾਰੀ ਸਕੂਲਾਂ ਇਸ ਨਾਮ ਐ ਪਿੱਛੇ ਕਿ ਇਹਨਾਂ ਦਾ ਚਿਹਰਾ ਚਮਕ ਸਕੇ ਬੱਚਿਆਂ ਦੀ ਪੜਾਈ ਦੀ ਕੋਈ ਚਿੰਤਾ ਨੀ ਦੂਸਰਿਆਂ ਤੇ ਤੇ ਤੰਜ ਕਸਦੇ ਰਹੇ ਮੁੱਖ ਮੰਤਰੀ ਸਾਹਿਬ ਅੱਜ ਸਿੱਖਿਆ ਦੇ ਮੰਦਰ ਖੁਦ ਬੰਦ ਕਰਾ ਰਹੇ ਹੋ ਔਰ ਉੱਥੇ ਸੁਰੱਖਿਆ ਕਰਮਚਾਰੀਆਂ ਨੂੰ ਰਾਇਆ ਜਾ ਰਹੇ ਜਵਾਬ ਦੇਣਾ ਪਵੇਗਾ ਔਰ ਇਹ ਜੋ ਘਟਨਾ ਹੋ ਰਹੀ ਹੈ ਪੰਜਾਬ ਦੇ ਅੰਦਰ ਇਹ ਪੰਜਾਬ ਦੇ ਭਵਿੱਖ ਨਾਲ ਵੀ ਖਿਲਵਾੜ ਹੈ ਔਰ ਆਮ ਆਦਮੀ ਪਾਰਟੀ ਦਾ ਅਸਲੀ ਗਿਨੋਨਾ ਚਿਹਰਾ ਸਿੱਖਿਆ ਵਿਰੋਧੀ ਚਿਹਰਾ ਜਨ ਵਿਰੋਧੀ ਚਿਹਰਾ ਸਾਹਮਣੇ ਆਇਆ